ਕੁਣੇ ਤੋਂ ਤੁਹਾਡੇ ਨਾਲ ਜੋ ਘਟਨਾ ਹੋਈ ਹੈ ਲੁੱਟ ਦੀ ਕਿੱਥੇ ਹੋਈ ਹੈ ਕੀ ਮਾਮਲਾ ਉਹ ਸਾਹਮਣੇ ਪੈਰਦਾਈ ਵਾਲੇ ਦੇ ਉਹ ਚਾਹ ਦੀ ਪਰਲੀ ਦੁਕਾਨ ਦੇ ਕੋਲ ਕੀ ਜਿਵੇਂ ਘਟਨਾ ਕੀ ਪੂਰਾ ਮਾਮਲਾ ਕਿਹਾ ਗੁਰਾਂ ਦਾ ਮੋਟਰਸਾਈਕਲ ਖਿਡਾ ਲਿਆ ਸਬਜ਼ੀ-ਸਬਜ਼ੀ ਲੈਣ ਲੱਗੇ ਉਹ ਸਬਜ਼ੀ ਵਾਲੇ ਕੋਈ ਮੈਂ ਉਧਰੋਂ ਆਂਦਾ ਸੀ ਉਹ ਕੋਈ ਵੀ ਖੜ ਜਾਂਦਾ ਦੋ ਬੰਦੇ ਬੈਠੇ ਸੀ ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ ਉਹ ਇਥੇ ਆ ਰਿਹਾ ਜਾਨਵਾਲੇ ਦੇ ਆਉਂ ਕਹਿੰਦਾ ਕੈਸੀ ਤੁਹਾਡੇ ਪੁਰਾਣੇ ਉਧਰ ਜਾ ਰਹੇ ਦੀ ਨਾਲ ਰਹਿੰਦੇ ਆ ਉਹ ਪੁੱਛਿਆ ਇਹ ਤੋਂ ਨਹੀਂ ਉਹ ਮੁਰਗੀ ਨਹੀਂ ਮੈਨੂੰ ਗਿਆਨ ਦੇ ਅੱਗੇ ਮੈਂ ਕਹਾ ਉਮਰ ਦਾ ਮੇਰੀ ਨੇ ਕਿਹਾ ਮੈਂ ਤਾਂ ਮੈਂ ਤਾਂ ਆਹ ਕਹਿੰਦਾ 10 12 ਸਾਲ ਛੋਟਾ ਮੈਨੂੰ ਦਿਖਣ ਤੇ ਅਟ ਗਿਆ ਤੇ ਨਾਲ ਬੈਠਾ ਸੀ ਉਹ ਵੀ ਉੱਥੇ ਦੇ ਹੀ ਇੱਧਰ ਨੇ ਉਹ ਗੱਲਾਂ ਗੁੰਲਾ ਕਰਨ ਲੱਗੇ ਉਹਨਾਂ ਨੂੰ ਇਹ ਆਗੇ ਕੀ ਕੀਤਾ ਫੇ ਤੁਹਾਨੂੰ ਤੇ ਤੋਂ ਆਏ ਨੇ ਆਏ ਤਾਂ ਮੈਨੂੰ ਤਾਂ ਹੋਈ 500 ਰੋਲ ਬਚਾਇਆ ਸਬਜ਼ੀ ਲੈਣ ਲੱਗ ਗਏ ਸਬਜ਼ੀ ਉਹਨੇ ਬੈਂਗਣੀ ਉਹ ਬੈਂਗਣੀ ਵੀ ਤੇ ਛੱਡ ਕੇ ਲੈ ਕੇ ਨਹੀਂ ਗਿਆ ਤੋਟ-ਪੋਟ ਦੇ ਵਿੱਚ ਤੁਹਾਡੇ ਕੋਲ ਉਸ ਵੇ ਤੁਸੀਂ ਉੱਥੇ ਸੀਗੇ ਤੁਹਾਡਾ ਕੀ ਲੈ ਕੇ ਗਏ ਜੀ ਕਿੰਨੇ ਤੋਲੇ ਦੀ ਸੀ? ਮੁੰਡੀ ਤਕਰੀਬਨ 30 ਤੋਲੇ ਦੀ। ਤੋਲੇ ਦੀ। ਕੀ ਕੀਤਾ ਤੁਹਾਨੂੰ ਨਾ ਮੁੰਡੀ ਲੈਣ ਲਈ ਕੀ ਕੀਤਾ ਹੁੰਦਾ? ਉਹ ਬਸ ਲਾ ਲਈ ਜੋ ਨਾ ਇੱਕ ਨੇ ਲੋਹੇ ਦੀ ਨਹੀਂ ਦੂਏ ਦੀ। ਪਤਾ ਨਹੀਂ ਲੱਗਿਆ ਉਸ ਟਾਈਮ ਕੀ ਹੋ ਰਿਹਾ ਉਹਦੇ ਦਾ। ਪਤਾ ਤਾਂ ਲੱਗਦਾ ਵੀ ਕਾ? ਭਾਈ ਮੈਂ ਮੈਂ ਇਹਦੇ ਨੂੰ ਖਿੱਚਦਾ ਤੇ ਆਇਆ ਫਟਾਫਟ ਲਾ ਕੇ। ਮੋਢੇ 'ਤੇ ਬੈਠੇ। ਉਸ ਪਤਾ ਨਹੀਂ ਕਿੰਨੇ ਜਣਾ ਸੀ। ਕੋਈ ਤੁਹਾਨੂੰ ਸੁਝਾਇਆ ਵੈਟ। ਇਹ ਸੀਗੇ। ਪਤਾ ਨਹੀਂ ਆ ਚੱਕਰ ਜੇ ਤਾਂ ਉਹਦੀ ਮਾਰਾ। ਉਹ ਅਸੇ ਜੀ ਨਾਲ ਦੋ

ਕੈਲ ਕੀ ਕਰਨਾ ਹੋਈ ਆ ਤੁਹਾਡੇ ਨਾਲ ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕ ਮੁੰਡੇ ਆਏ ਤਿੰਨ ਜਾਂ ਚਾਰ ਸੀਗੇ ਤੇ ਉਹ ਕਹਿੰਦੇ ਵੀ ਪਹਿਲਾਂ ਉਹਝਾ ਲਿਆ ਗੱਲਾਂ 'ਚ ਪੈਸੇ ਦੇ ਦੋ ਵੱਧ ਘੱਟ ਗੱਲਾਂ ਗਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਹੈ ਕਿ ਡੁਪਲੀਕੇਟ ਹੈ ਬੌਜੀ ਕਹਿੰਦੇ ਸੋਨੇ ਦੀ ਹੈ ਉਹ ਕਹਿੰਦਾ ਤਾਰ ਕੇ ਦਿਖਾਓ ਪਤਾ ਨਹੀਂ ਕੁਝ ਸੰਗਾਤਾ ਜਾਂ ਕੁਝ ਕੀ ਕੀਤਾ ਤੇ ਬੌਜੀ ਨੇ ਫਿਰ ਤਾਰ ਤਾਰਨ ਦੀ ਕੋਸ਼ਿਸ਼ ਕੀਤੀ ਉਤਰੀ ਨਹੀਂ ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ ਕਿੰਨੇ ਕਿਲੋਜਿੰ ਦੇ ਬੰਦੀ ਉਹਦੀ ਇੱਕ 35 ਦੀ ਗੱਲ ਹੈ ਦੁਪਹਿਰ ਦੀ ਇੱਕ ਕਿੰਨੇ ਕਿਲੋਜਿੰ ਦੀ ਬੰਦੀ ਹੈ ਉਹ ਇੱਕ ਟੋਲੇ ਦੀ ਟੋਲੇ ਦੀ ਤੇ ਇੱਕ 35 ਦੀ ਗੱਲ ਹੈ ਤੇ ਉਹਨਾਂ ਨੂੰ ਕਿੰਨੇ ਚਿਰ ਦਾ ਪਤਾ ਲੱਗਿਆ ਵੀ ਮੇਰਾ ਘਟਣਾ ਹੋ ਗਿਆ ਉਹ 5 ਮਿੰਟ ਬਾਅਦ ਆ ਕੇ ਮੈਨੂੰ ਦੱਸਿਆ ਫਿਰ ਦਾਦਾ ਜੀ ਨੇ ਮੈਂ ਦੁਕਾਨ ਤੇ ਬੈਠਾ ਸੀਗਾ ਸ਼ਰੀਆਮ ਬਾਜ਼ਾਰ 'ਚ ਘਟਣਾ ਹੋਇਆ ਸ਼ਰੀਆਮ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਜੀ ਜੀ ਰੋਲਾ ਨਹੀਂ ਪਾਇਆ ਕੋਈ ਨਾਲ ਇਹਨਾਂ ਨੇ ਰੋਲਾ ਪਾਇਆ ਪਰ ਜਾਨੂ ਦਾ ਉਹ ਭੱਜ ਚੁੱਕੇ ਸੀਗੇ ਜੀ ਕੋ ਸিসিਟੀਵੀ ਫੋਟੋਜ਼ ਵਗੈਰਾ ਸিসিਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ ਦੋ ਤਿੰਨ ਦੁਕਾਨਾਂ ਤੇ ਜਿੰਦੀ ਕੁ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ ਕੁਝ ਪਤਾ ਕਿਹੜਾ ਮੋਟਰਸਾਈਕਲ ਸੀ ਕਿਸ ਤਰ੍ਹਾਂ ਦਾ ਸੀ ਸਪਲੈਂਡਰ ਸੀਗਾ ਸ਼ਾਇਦ ਕਿੱਨੇ ਜਾਣੇ ਸੀਗੇ ਦੋ ਮੁੰਡੇ ਦੰਨੋਂ ਕਹਿੰਦੇ ਨੇ ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਤੇ ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ ਦਿਨ ਦਿਹਾੜੇ ਲੁੱਟ ਹੁੰਦੀ ਹੈ ਇੱਥੇ ਦਿਨ ਦਿਹਾੜੇ ਲੁੱਟ ਕਿੰਨਾ ਕੀ ਮੰਗ ਕਰਦੇ ਬਹੁਤ ਮਾੜਾ ਹਾਲ ਹੈ ਜੀ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ ਬੱਚਿਆਂ ਦੀ ਖਾਸ ਕਰਕੇ ਹੈ ਨਹੀਂ ਕੋਈ ਸੇਫਟੀ ਜ਼ੋਰ ਪੈਸਾ ਤਾਂ ਨਹੀਂ ਕੋਇਆ ਕੋਈ ਨਹੀਂ ਪੈਸਾ ਨਹੀਂ ਹੋਇਆ ਕੋਈ ਮੇਰਾ ਨਾਮ ਵਿਸ਼ਾਲ ਭਾਪਤੀ ਹੈ ਜੀ ਜਲਦੀ ਕਟਨਾ ਹੋਈਆ ਲੁੱਟ ਦੀ ਦੰਦ ਦੰਸ ਤੋਂ ਰਹਾ ਨਾਲ ਕਿਵੇਂ ਦੇ ਇੱਕ ਆਪਣਾ ਸਾਡੀ ਦੁਕਾਨ ਤੇ ਹੈ ਮੇਰੇ ਤਾਇਆ ਜੀ ਨਾਲ ਹੋਈ ਆ ਮੇਰੇ ਤਾਇਏ ਦੀ ਸ਼ਾਪ ਹੈ ਜਿਵੇਂ ਦਿਨ ਦਿਹਾੜੇ ਜਿਹੜੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਜਾ ਰਿਹਾ ਹੈ ਜਿਵੇਂ ਦਿਨ ਦਿਹਾੜੇ ਜਿਹੜੀਆਂ ਵਾਰਦਾਤਾਂ ਕਦੇ ਬਾਲੀਆਂ ਲੈ ਗਿਆ ਸੀ ਕੁਝ ਦਿਨ ਪਹਿਲਾਂ ਉਤਾਰ ਕੇ ਕਲੇਡੀ ਤੋਂ 9 ਕਰੋੜ ਤੇ ਤੇ ਹੁਣ ਸਾਡੇ ਘਰ ਦੇ ਵਿੱਚ ਦਾਇਆ ਜੀ ਦੇ ਸਾਹਮਣੇ ਸਬਜ਼ੀ ਲੈ ਰਿਆ ਸੀ ਤੇ ਲੈੰਦੇ ਲੈੰਦੇ ਤੋਂ ਤਿੰਨ ਮੁੰਡੇ ਆਏ ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਤਿੰਨ ਮੁੰਡੇ ਆਏ ਤੇ ਉਹਨਾਂ ਦੀ ਗੱਲਾਂ ਵਿੱਚ ਪਾ ਕੇ ਉਹਨਾਂ ਦੀ ਜਿਹੜੀ ਰਿੰਗ ਹੈ ਉਹ ਉਤਾਰ ਕੇ ਲੈ ਗਏ ਸੋ ਇਹ ਦਾ ਅੱਜ ਤਾਂ ਰਿੰਗ ਲੈ ਕੇ ਗਏ ਨੇ ਜਾਨ ਮਾਲ ਨੂੰ ਵੀ ਨੁਕਸਾਨ ਹੋ ਸਕਦਾ ਸੀ ਬਜ਼ੁਰਗ ਬੰਦੇ ਨੇ तकरीबन 80 ਸਾਲ ਦੇ ਕਰੀਬ ਇਹਨਾਂ ਦੀ ਜਿਹੜੀ ਉਮਰ ਹੈ ਸੋ ਜਿਹੜੇ ਮੈਨੂੰ ਸਮਝ ਤੋਂ ਬਾਹਰ ਹੈ ਵੀ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਗੈਂਗਸਟਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਤੇ ਸੇਫ ਕੌਣ ਹੈ ਸਾਡੇ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਹੈ ਕੀ ਮੰਨ ਕਰਦੇ ਹੋ ਅਸੀਂ ਤਾਂ ਇਹ ਮੰਗ ਕਰਦੇ ਆ ਕਿ ਸਖਤ ਹੋ ਸਖਤ ਇਹਦਾ ਜਿਹੜਾ ਐਕਸ਼ਨ ਲੈਣਾ ਚਾਹੀਦਾ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੀ ਜਿਹੜੀ ਸਾਨੂੰ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਅਸੀਂ ਉਮੀਦ ਕਰਦੇ ਆ ਕਿ ਪ੍ਰਸ਼ਾਸਨ ਸਾਡੇ ਨਾਲ ਜਿਹੜਾ ਸਹਿਯੋਗ ਦੇਊਗਾ ਤੇ ਬਹੁਤ ਹੀ ਜਲਦੀ ਜਿਹੜੇ ਲੁੱਟਖੋ ਕਰਨ ਵਾਲੇ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਤੇ ਅੱਖਾਂ ਪਿੱਛੇ ਜਾਣਗੇ ਟਿਕਟ ਨਾ ਹੋਈ ਅੱਜ ਕਿ ਬਜ਼ੁਰਗ ਤੋਂ ਮੰਦੀ ਕੋਈ ਗਈ ਹੈ ਕੀ ਕਹਣਾ ਚਾਹੁੰਦੇ ਹੋ ਮੰਦੀ ਕੋਈ ਨਹੀਂ ਗਈ ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗ ਗਏ ਉਹ ਬਜ਼ੁਰਗ ਨੂੰ ਉਹਨਾ ਨੇ ਕਿਹਾ ਕਹਿੰਦਾ ਬਜ਼ੁਰਗਾ ਤੇਰੀ ਮੁੱਢੀ ਬਹੁਤ ਵਧੀਆ। ਉਹ ਉਹਨੂੰ ਦਿਖਾਉਣ ਲੱਗ ਗਿਆ ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾ ਤੀ ਉਹ ਲੈ ਕੇ ਚੁਰ ਗਿਆ। ਕਿੰਨੇ ਕ ਬੰਦੇ ਸੀਗੇ? 2 ਬੰਦੇ ਸੀਗੇ ਫਿਰ ਹਾਲ ਮੋਟਰਸਾਈਕਲ। ਬਜ਼ੁਰਗ ਦੀ ਕਿੰਨੀ ਉਮਰ ਆਈ ਉਹ? ਬਜ਼ੁਰਗ ਦੀ 80 ਸਾਲ ਦੀ। ਕੁਝ ਬਜ਼ੁਰਗ ਨੇ ਨਸਾ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਨਹੀਂ। ਨਾ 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 ਕੁਝ ਨਹੀਂ ਸੀ। ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਐ ਸਾਰੀ ਮੌਕੇ ਤੇ ਪਹੁੰਚ ਗਿਆ ਸੀ। ਕਿਤੇ ਉਹ ਕੈਮਰੇ ਚ ਆਏ ਨੇ ਬੰਦੇ ਕਿਸੇ ਪਾਸੇ? ਹਾਂ ਫਰ ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ ਬਾਕੀ কিওটা লাগে কি যে আছে